ਇੱਟਾਂ ਦਾ ਬਣਾ ਲਈਏ ਬਈ ਆਪਾਂ ਬੈੱਡ। ਇੱਕ ਆ ਪ੍ਰੈਸ ਕਰਨਾ ਬਾਈ, ਇਸ ਤੋਂ ਬਾਅਦ ਇਹ ਆਹ ਮੋਦੀ ਦਾ ਪੁਤਲਾ ਬਣਾਇਆ ਵਾ ਤਾਂ ਇੱਥੇ। ਐਨ ਬਾਈ ਪੱਕੇ ਇੰਨੀ ਗਰਮੀ ਦੇ ਵਿੱਚ ਬੈਠਣਾ ਬਾਈ ਬੜਾ ਔਖਾ, ਪਰ ਕਿਸਾਨ ਵੀਰ ਨਹੀਂ ਬਾਈ ਹਿੱਲਿਆ। ਤਾਂ ਬਾਈ ਕਿਸੇ ਕਿਸੇ ਨੇ ਏਸੀ ਵੀ ਲਾਏ ਮੈਂ ਦੇਖੋ ਉਹਦੇ ਵਿੱਚ ਟਰਾਲੀਆਂ ਦੇ ਏਸੀ ਵੀ ਲੱਗੇ ਹੋਏ ਬਾਈ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ ਪੰਜਾਬ ਵਲੌਗ ਜ਼ੀਰੋ ਜ਼ੀਰੋ ਸੈਂਤੀ ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਬਾਈ ਦੇਖੋ ਸਿਰ ਤਾਂ ਆਪਾਂ ਨੇ ਗੰਜਾ ਕਰਾਤੇ ਆਪਣਾ, ਗਰਮੀ ਬਹੁਤ ਸੀ ਬਾਈ, ਹਵਾ ਲੱਗਦੀ ਹੁਣ ਸੋਹਣੀ। ਉਹ ਬਾਈ ਅੱਜ ਦੇ ਵਲੌਗ ਵਿੱਚ ਆਪਾਂ ਫਿਰ ਡੈਕ ਰੱਖਣ ਜਾ ਰਹੇ ਹਾਂ ਵੀ ਸੰਜੂ ਬਾਈ ਕੋਲ, ਉਹਨਾਂ ਨਾਲ ਸਮਝਾਉਂਗਾ ਵੀ ਕਿਸ ਤਰ੍ਹਾਂ ਹੈ ਕਿਸ ਤਰ੍ਹਾਂ ਨਹੀਂ। ਵੀ ਉਦੋਂ ਤਾਂ ਬਾਈ ਆਪਣਾ ਜਾ ਨਹੀਂ ਹੋਇਆ, ਉਦੋਂ ਤਾਂ ਉਹਨੂੰ ਜਵਾਬ ਦਿੱਤੇ ਦਾ। ਹੁਣ ਫੋਨ ਆਇਆ ਸੰਜੂ ਬਾਈ ਦਾ ਵੀ ਡੈਕ ਰੱਖ ਦੇ। ਹੁਣ ਦੇਖਦੇ ਹਾਂ ਬਾਈ ਆਪਾਂ ਥਾਰ ਮਾ ਲੋਟ ਆਉਂਦਾ ਕਿ ਐਂਡੈਵਰ ਵਾਲੀ ਲੈ ਕੇ ਜਾਈਏ ਜਾਂ ਫੋਰਚੂਨਰ ਮਾ, ਉਹ ਆਪਾਂ ਆ ਕੇ ਦੇਖਦੇ ਹਾਂ। ਬੜਾ ਇੱਕ ਕੰਮ ਆਪਾਂ ਨੂੰ ਲਾਗ, ਉਹ ਕੰਮ ਕਰਾਈਏ। ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਬਾਈ ਅੱਜ ਡੈਕ ਆਪਾਂ ਨੇ ਬਈ ਕਿਸ ਤਰ੍ਹਾਂ ਤਿਆਰ ਕਰਾਉਣਾ, ਤੁਹਾਨੂੰ ਟਾਈਮ ਤੇ ਦਿਖੂਗਾ ਬਾਈ ਬਾਅਦ ਚ। ਆਪਾਂ ਹੁਣ ਅੱਜ ਜੇ ਆਪਾਂ ਬਾਈ ਰੱਖਿਆ ਉੱਥੇ ਤਾਂ ਆਪਣਾ ਹਫ਼ਤੇ ਇੱਕ ਦਸ ਦਿਨ ਮਾ ਤਿਆਰ ਹੋਊਗਾ ਡੈਕ। ਐਨ ਬਾਈ ਵਧੀਆ ਤਰੀਕੇ ਨਾਲ ਤਿਆਰ ਕਰਾਉਣਾ ਵੀ ਐਨ ਪੂਰਾ ਹੈਵੀ, ਜਿਹੜਾ ਕਿ ਜਿੱਕਣਾ ਮਰਜ਼ੀ ਆਪਾਂ ਧੱਕਾ ਕਰੀ ਜਾਈਏ ਬਕਸਾ ਨਾ ਟੁੱਟੇ ਤੇ ਬਾਈ ਵੱਜੇ, ਜਿਹੜਾ ਐਨ ਪੂਰਾ ਧੱਕ ਪਾਵੇ ਡੈਕ ਵੀ ਆਪਾਂ ਨੇ ਇਹੋ ਜਿਹਾ ਲਵਾਉਣਾ ਟਰੈਕਟਰ ਆਪਣੇ ਡੈਕ। ਚਾਰ ਵੇਸਾਂ ਵਾਲਾ ਡੈਕ ਹੋਊਗਾ ਬਾਈ। ਦੇਖਦੇ ਆ ਬਾਈ ਸੋਲਾਂ ਸਪੀਕਰ ਪਵਾਈਏ ਕਿ ਵੀਹ ਸਪੀਕਰ ਪਵਾਈਏ, ਉਹ ਸੰਜੂ ਬਾਈ ਰਾਏ ਦਊਗਾ ਕਿ ਬਹੁਤੀ ਆਵਾਜ਼ ਦਾ ਵੀ ਬਾਈ ਕੋਈ ਫਾਇਦਾ ਨਹੀਂ ਹੈ, ਤੁਹਾਨੂੰ ਪਤਾ ਫਿਰ ਆਵਾਜ਼ ਦੂਰ ਤੱਕ ਜਾਈ ਜਾਂਦੀ ਆ। ਵੀ ਬੇਸ ਵੀ ਵੱਜੇ ਤੇ ਆਵਾਜ਼ ਵੀ ਕਲੀਅਰ ਹੋਵੇ, ਆਪਾਂ ਨੇ ਇਹੋ ਜਿਹਾ ਸਿਸਟਮ ਤਿਆਰ ਕਰਾਉਣਾ ਬਾਈ, ਐਨ ਵਧੀਆ ਤਰੀਕੇ ਨਾਲ ਤਿਆਰ ਕਰਾਉਂਗਾ। ਫਿਟਿੰਗ ਬਾਈ ਵਧੀਆ ਹੈ ਸੰਜੂ ਬਾਈ ਦੀ, ਹੋਰ ਆਪਾਂ ਉੱਥੇ ਲਾਉਣ ਤੋਂ ਹੋਰ ਤੇ ਵੀ ਲਵਾ ਲੈਂਦੇ ਜਾਂ ਉਹਦੀ ਬਾਈ ਫਿਟਿੰਗ ਬਹੁਤ ਵਧੀਆ। ਫਿਟਿੰਗ ਦੇਖਿਓ ਤੁਸੀਂ ਬਾਈ, ਨਾ ਤਾਂ ਹਿੱਲਣਾ ਉਹਨੇ। ਹੁਣ ਆਪਣੇ ਜਿਹੜੇ ਸਵਰਾਜ ਟਰੈਕਟਰ ਪਰ ਲੱਗਿਆ ਵਾ ਦੂਏ ਪਰ ਪੁਰਾਣੇ ਪਰ ਡੈਕ ਲਾਇਆ ਸੰਜੂ ਨੇ, ਉਹ ਵਧੀਆ। ਆਪਾਂ ਨੇ ਪਹਿਲਾਂ ਵੀ ਬਾਈ ਯੂਜ਼ ਕਰਿਆ ਵਾ ਸੰਜੂ ਵਾਲਾ ਡੈਕ, ਉਹ ਉਹਦੀ ਲਾਈਫ ਨਾ ਜਿਹੜੀ ਕਾਫੀ ਲੰਬੇ ਸਮੇਂ ਤੱਕ ਲਾਈਫ ਹੋਵੇ ਡੈਕ ਦੀ, ਕੋਈ ਐ ਨਹੀਂ ਵੀ ਹਿੱਲ ਜੂ। ਜਿਕਣਾ ਬਾਈ ਹੁਣ ਪੇਟੀ ਟੁੱਟ ਗਈ ਆਹ, ਇਹ ਟੁੱਟਣੀ ਨਹੀਂ ਚਾਹੀਦੀ ਸੀ। ਜੇ ਹੁਣ ਵਧੀਆ ਵਧੀਆ ਤਰੀਕੇ ਦਾ ਬੋਰਡ ਜਾਂ ਵਧੀਆ ਤਰੀਕੇ ਦਾ ਫੈਵੀਕੋਲ ਜਾਂ ਪਿੰਨਾ ਪੁੰਨਾ ਵਧੀਆ ਤਰੀਕੇ ਨਾਲ ਲਾਈ ਹੁੰਦੇ ਬਾਈ, ਇਹ ਟੁੱਟਣੀ ਨਹੀਂ ਚਾਹੀਦੀ ਸੀ। ਹੁਣ ਜਿਹੜਾ ਕੁੱਕੀ ਵਾਲਾ ਮੋਗੇ ਵਾਲਾ ਡੈਕ ਆ ਵੀ ਉਹ ਵੀ ਨਹੀਂ ਹਿੱਲਦਾ ਕਾਫੀ ਟਾਈਮ, ਪਰ ਉਹ ਵੀ ਉਹ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ ਬਾਈ, ਉਹ ਟੁੱਟ ਜਾਂਦਾ ਛੇਤੀ, ਪਰ ਉਹ ਕੱਢ ਦਿੰਦਾ ਪੰਜ ਚਾਰ ਸਾਲ। ਇਹ ਤਾਂ ਬਾਈ ਸਾਲ ਵੀ ਨਹੀਂ ਕੱਢਿਆ ਇਹਨੇ। ਆਪਾਂ ਹੁਣ ਤਾਂ ਹੀ ਫਿਰ ਸੰਜੂ ਬਾਈ ਕੋਲ ਆਪ ਖੁਦ ਤਿਆਰ ਕਰਾਉਣਾ ਬਾਈ ਵੀ ਇੱਕਣਾ ਦਾ ਡੈਕ ਤਿਆਰ ਕਰ ਤੇ ਇੱਕਣਾ ਦਾ ਬਕਸਾ ਤਿਆਰ ਕਰ, ਵੀ ਇਹਨੂੰ ਵਧੀਆ ਤਰੀਕੇ ਨਾਲ ਤਿਆਰ ਕਰੀ ਬਈ, ਉਹ ਆਪਾਂ ਇਹਦੇ ਕੋਲ ਕਹਿਣਾ ਜਾ ਕੇ। ਠੀਕ ਆ ਬਾਈ, ਬਲੌਗ 'ਚ ਬਣੇ ਰਹੋ। ਰਹੀ ਗੱਲ ਡੈਕ ਕਿਹੜੀ ਗੱਡੀ ਵੱਲ ਜਾਣਾ, ਉਹ ਤੁਹਾਨੂੰ ਆ ਕੇ ਪਤਾ ਲੱਗੂਗਾ। ਉਹ ਦੇਖਦੇ ਆ ਬਾਈ, ਜੇ ਮੈਂ ਲੋਟ ਆਇਆ ਸੀਟਾਂ ਗੇਰ ਕੇ ਤਾਂ ਵੀ ਰੱਖ ਲੈ ਜਾਣਾ, ਠੀਕ ਆ, ਨਹੀਂ ਫਿਰ ਅੰਡੈਵਰ ਨੂੰ ਤਾਂ ਬਾਈ ਕੱਢਣਾ ਹੀ ਪੈਣਾ ਫਿਰ। ਹਾਂਜੀ ਬਾਈ, ਆਪਾਂ ਆਪਣੀ ਫੋਰਡ ਐਂਡੈਵਰ ਨੂੰ ਲੈ ਕੇ ਚੱਲਦੇ ਆ ਬਾਈ। ਦੀ ਨਾ ਜਿਹੜੇ ਪਿਛਲੇ ਸੀਟਾਂ ਉਹਦਾ ਬੈੱਡ ਬਣ ਜਾਂਦਾ ਬਾਈ। ਓਏ ਹੋਏ, ਸਟਾਰਟਿੰਗ ਬਹੁਤ ਕੰਮ ਦੀ ਆ ਬਾਈ, ਹੋਰ ਗੱਲਾਂ ਦੀ ਗੱਲਾਂ।
ਏਸੀ ਵੀ ਬਾਈ ਪੂਰਾ ਗਾਡਰ ਐਨ ਗੱਡੀ ਦਾ। ਨਵੀਂ ਗੱਡੀ ਆ ਰਹੀ ਹੈ ਬਾਈ ਜਿਹੜੀ ਐਂਡੈਵਰ, ਉਹ ਜਮਾ ਤੇ ਅੱਤਾ ਐਨ ਪੂਰੀ ਸਿਰਾ ਗੱਲਬਾਤ ਹੋ ਗਈ ਉਹ ਤਾਂ। ਆਪਾਂ ਨੇ ਉਹ ਦੇਖੀ ਤਾਂ ਹੈ ਨਹੀਂ ਬਾਈ, ਫੋਨ ਪਰ ਦੇਖੀ ਆ YouTube ਤੇ, ਉੱਪਰ ਤਾਂ ਬਾਈ ਸਿਰਾ ਗੱਲਬਾਤ। ਪਰ ਫੋਰਡ ਦੀਆਂ ਸਾਰੀਆਂ ਗੱਡੀਆਂ ਬਾਈ ਨਿੱਗਰਾਂ ਤੇ ਪੂਰੀਆਂ ਹੈਵੀ ਗੱਡੀਆਂ ਬਾਈ, ਉਹ ਪੂਰੀਆਂ ਹੈਵੀ ਆ ਬਾਈ। ਬਾਕੀ ਬਾਈ ਹੁਣ ਪਤਾ ਹੈ ਗਰਮੀ ਦਾ ਸੀਜ਼ਨ ਆ ਬਈ, ਆਪਾਂ ਨੇ ਜਾਲੀਆਂ ਜੈਡ ਬਲੈਕ ਕਰੀ ਵੀ ਆ ਬਾਈ, ਬਸ ਪਿਛਲਾ ਸੀਟਾ ਸ਼ੀਸ਼ਾ ਨਹੀਂ ਕਰਿਆ ਬਾਈ। ਬਾਕੀ ਬਾਈ ਹੈ ਤਾਂ ਚਲਾਨ ਵੀ ਆ। ਚੱਲ ਬਾਈ ਜੇ ਪੁਲਿਸ ਵਾਲੇ ਦੇਖਦੇ ਆਪਾਂ ਫਿਰ ਜਿੱਪ ਤਾਰ ਦਿੰਦੇ, ਜਿੱਪ ਲੱਗੀ ਹੋਈ ਨਾ ਇਹਨਾਂ ਨੂੰ। ਆਪਾਂ ਹੁਣ ਗੱਡੀ ਨੂੰ ਕਰਕੇ ਬੈਕ ਬਾਈ, ਇਹਦਾ ਬਣਾਈਏ ਬੈੱਡ ਪਿੱਛੇ ਤੇ, ਬੈੱਡ ਬਣਾ ਕੇ ਰੱਖਦੇ ਆ ਬਈ ਡੈਕ ਦੇ ਵਿੱਚ। ਫਿਰ ਤੁਹਾਨੂੰ ਲੈ ਚੱਲਦੇ ਆ ਬਾਈ ਸੰਜੂ ਬਾਈ ਕੋਲ। ਬਾਈ ਡੈਕ ਦਾ ਤਾਂ ਪੂਰਾ ਚਾਅ ਚੜਿਆ ਪਿਆ ਵੀ ਕਦ ਡੈਕ ਲੱਗੇ ਸਵਰਾਜ ਝੋਟੇ ਪਰ ਤੇ ਕਦ ਐਨ ਪੂਰਾ ਗੱਲਬਾਤ ਸਿਰਾ ਹੋਵੇ ਬਾਈ। ਐਨ ਬਾਈ ਸਿਰਾ ਗੱਲਬਾਤ ਬਣਾਉਣੀ ਆਪਾਂ ਨੇ ਆਪਣੇ ਸਵਰਾਜ ਦੀ। ਚਲੋ ਬਾਈ ਗੱਡੀ ਆਪਾਂ ਲਾਉਂਦੇ ਆ ਉਰੇ। ਬਾਈ ਇਹ ਡੈਕ ਦੀ ਹੁਣ ਜਾਣੇ ਦੀ ਵਾਰੀ ਆ ਗਈ, ਦੇਖ ਲਈ ਇਹਨੂੰ ਅੱਜ ਬਈ ਚੰਗੀ ਤਰ੍ਹਾਂ। ਆਪਣਾ ਝੋਟਾ ਖੜਾ ਹੈ, ਦੇਖੋ ਬਈ ਡਿੱਗੀ ਆਪਣੀ ਫੋਰਡ ਐਂਡੈਵਰ ਦੀ ਐਂ ਖੁੱਲ ਜਾਂਦੀ ਆ। ਇੱਕ ਮਿੰਟ, ਸੈਂਸਰ ਨਹੀਂ ਕੰਮ ਕਰਿਆ ਬਈ, ਹੋ ਜਾ ਕੰਮ ਆ। ਉਹ ਬਈ ਚਾਬੀ ਅੰਦਰ ਰਹਿ ਗਈ, ਚਾਬੀ ਚਾਹੀਦੀ ਹੈ ਨਾ, ਸੌਰੀ। ਦੇਖਿਆ ਬਾਈ ਖੁੱਲ ਗਈ ਬਈ ਆਪਣੇ ਆਪੇ, ਚਾਬੀ ਹੁੰਦੀ ਬਈ ਪਹਿਲਾਂ ਹੱਥ ਮਾ ਆਪਣੇ ਮਾ। ਇਹ ਤਾਂ ਬਈ ਆਪਾਂ ਨੇ ਮੋਟਰ ਮੋਟਰ ਜੋਗਾ ਰੱਖਿਆ ਵਾ ਉੱਥੇ, ਮੋਟਰ ਢੱਕਣੀ ਇਹਦੇ ਨਾਲ। ਸੀਟਾਂ ਦਾ ਬਣਾ ਲਈਏ ਬਈ ਆਪਾਂ ਬੈੱਡ। ਇੱਕ ਆਹ ਪ੍ਰੈਸ ਕਰਨਾ ਬਈ, ਇਸ ਤੋਂ ਬਾਅਦ ਇਹ ਆਹ ਇਹ ਦੇਖੋ ਸੀਟ ਆਪਣੀ ਗਿਰ ਗਈ। ਇਹ ਡੈਕ ਨੂੰ ਇਹਨੂੰ ਆਪਾਂ ਨੇ ਪੰਪ ਨੂੰ ਰੱਖ ਦਿੰਦੇ ਆ। ਇਹ ਪੰਪ ਬਾਈ ਆਪਾਂ ਨੇ ਤਾਂ ਰੱਖਿਆ ਵਾ, ਆਪਣੀ ਗੱਡੀ ਦਾ ਇੱਕ ਟਾਇਰ ਖਰਾਬ ਆ ਬਾਈ। ਆ ਦੇਖੋ ਬਾਈ ਬਣ ਗਈ ਪੂਰੀ ਸਪੇਸ, ਜੋ ਵੀ ਗੇਰਦੇ ਆ ਬਾਈ ਪੂਰੀ ਐਨ ਪੂਰਾ ਬੈੱਡ ਬਣ ਜਾਂਦਾ। ਤੁਸੀਂ ਦੇਖੋ ਐ ਬੰਦਾ ਜਿਹੇ ਬਾਈ ਤਿੰਨ ਬੰਦੇ ਆਰਾਮ ਬੰਦੇ ਆਰਾਮ ਨਾਲ ਸੌਂ ਸਕਦੇ ਆ ਵਿੱਚ। ਜੇ ਕਿਤੇ ਜਾਣਾ ਨਾ ਆਪਾਂ ਨੇ, ਤਿੰਨ ਬੰਦੇ ਆਰਾਮ ਨਾਲ ਕੋਈ ਥੱਲੇ ਚੀਜ਼ ਕੰਬਲ ਕੁੰਬਲ ਵਿਛਾ ਕੇ ਨਾ ਆਰਾਮ ਨਾਲ ਸੌਂ ਸਕਦੇ ਆ ਬਾਈ। ਬਾਕੀ ਵੀ ਆਹ ਸੁੱਚਾਂ ਲੱਗੀਆਂ ਵੀ ਆ ਇਹਨਾਂ ਦੇ, ਆਪਣੀ ਸੀਟਾਂ ਉੱਪਰ ਥੱਲੇ ਹੋ ਜਾਣੀ ਚੱਕ ਕੇ। ਵੀ ਡੈਕ ਹੈਗਾ ਮੈਂ ਵੀ ਇਕੱਲਾ ਹੀ ਰੱਖਣਾ ਇਹਨੂੰ, ਚੱਲ ਚੱਕ ਕੇ ਰੱਖ ਦੇਣਾ ਬਾਈ ਇਕੱਲੇ ਨੇ, ਕੋਈ ਨਾ ਇਕੱਲਾ ਹੀ ਰੱਖ ਦੂੰਗਾ ਬਾਈ, ਕੋਈ ਚੱਕਰ ਨਹੀਂ ਹੈ। ਇੱਧਰ ਰੱਖ ਦਿੰਦੇ ਆ। ਹਾਂਜੀ ਬਾਈ ਚੱਕਦੇ ਆ, ਦੇਖਦੇ ਆ ਡੈਕ ਨੂੰ ਚੱਕ ਕੇ ਹੁਣ ਚੱਕ ਹੁੰਦਾ ਕਿ ਨਹੀਂ ਹੁੰਦਾ। ਹੋਊਗਾ ਮਾ ਕੁਆਂਟਲ ਦੇ ਗੇੜ ਦਾ ਵਜਨ ਹੋਊਗਾ ਬਈ।
ਜਿਹੜੇ ਪੱਤੀਆਂ ਇਹਨਾਂ ਸਾਰੇ ਚੱਕ ਹੋ ਗਿਆ, ਨਹੀਂ ਚੱਕ ਹੋਣਾ। ਹਾਂਜੀ ਬਾਈ, ਫਾਈਨਲੀ ਮੈਂ ਡੈਕ ਤਾਂ ਰੱਖ ਹੋ ਗਿਆ। ਹੁਣ ਇਹਨੂੰ ਆ ਗਈ ਲਿਜਾਣ ਦੀ ਵਾਰੀ ਬਈ। ਲਾਸਟ ਵਾਰ ਉੱਥੇ ਛੱਡਿਆ ਵਾ ਬਸ। ਹੁਣ ਬਾਈ ਇਹ ਸਵਿਚ ਆ ਸਾਂਭ ਕੇ ਰੱਖ ਲੈਂਦੇ ਆ, ਐਮਰਜੈਂਸੀ ਤੁਹਾਨੂੰ ਪਤਾ ਬਾਅਦ ਚੋਂ ਚੀਜ਼ ਮਿਲਦੀ ਨਹੀਂ। ਬਾਈ ਟ੍ਰੈਫਿਕ ਬਹੁਤ ਆ ਰੋਡ ਪਰ, ਦੇਖੋ ਬਾਈ ਗੱਡੀਆਂ ਦੀ ਕਿਵੇਂ ਡਾਰਾਂ ਦੀ ਡਾਰਾਂ ਹੁੰਦੀਆਂ। ਬਾਕੀ ਲੋਕ ਬਈ ਓਵਰਟੇਕ ਕਰਨ ਲੱਗੇ ਨਹੀਂ ਦੇਖਦੇ ਹੈਗੇ, ਧਿਆਨ ਨਾਲ ਚਲਾਉਣੀ ਪੈਂਦੀ ਹੈ ਗੱਡੀ ਵੀ। ਹਾਂਜੀ ਬਾਈ, ਆਪਾਂ ਫਾਈਨਲੀ ਸ਼ੰਭੂ ਬਾਰਡਰ ਤੇ ਪਹੁੰਚ ਗਏ। ਦੇਖੋ ਬਾਈ, ਕਿਸਾਨਾਂ ਦਾ ਧਰਨਾ ਬੇਕਰਾਰ ਆ ਉੱਕਣਾ ਹੀ ਬਾਈ। ਮਾੜਾ ਜਿਹਾ ਇਕੱਠ ਘਟ ਗਿਆ ਉਹ, ਹਜੇ ਬਾਈ ਰੋਡ ਖੁੱਲਿਆ ਨਹੀਂ ਹੈਗਾ ਆਹ। ਦੇਖੋ ਬਾਈ, ਉੱਪਰ ਟਰਾਲੀਆਂ ਖੜੀਆਂ, ਬਾਕੀ ਤੁਹਾਨੂੰ ਪਰਾਂ ਦਿਖਾਉਂਦੇ ਆ ਬਾਈ। ਹਾਂਜੀ ਬਾਈ, ਦੇਖੋ ਬਾਈ ਕਿਸਾਨਾਂ ਦੀਆਂ ਖੜੀਆਂ ਟਰਾਲੀਆਂ। ਬਾਈ ਦੇਖੋ ਇੰਨਾ ਕੰਮ ਦਾ ਟਾਈਮ ਆਉਣਾ, ਦੇਖੋ ਫਿਰ ਵੀ ਕਿਸਾਨ ਵਿਚਾਰੇ ਹਿੱਲੇ ਨਹੀਂ ਹੈਗੇ, ਉੱਥੇ ਹੀ ਬੈਠੇ ਆ। ਉਹ ਬਾਈ ਇਕੱਠ ਘਟ ਗਿਆ। ਦੇਖੋ ਪੱਕੀਆਂ ਜਾਲੀਆਂ ਟਰਾਲੀਆਂ ਨੂੰ ਫਿਕਸ ਕਰਾਈਆਂ ਹੋਈਆਂ ਬਾਈ। ਆ ਦੇਖੋ ਬਾਈ, ਮੋਦੀ ਦਾ ਪੁਤਲਾ ਬਣਾਇਆ ਵਾ ਤਾਂ ਇੱਥੇ ਐਨ ਬਾਈ ਪੱਕੇ। ਇੰਨੀ ਗਰਮੀ ਦੇ ਵਿੱਚ ਬੈਠਣਾ ਬਾਈ ਬੜਾ ਔਖਾ, ਪਰ ਕਿਸਾਨ ਵੀਰ ਨਹੀਂ ਬਾਈ ਹਿੱਲਿਆ। ਤਾਂ ਬਾਈ ਕਿਸੇ ਕਿਸੇ ਨੇ ਏਸੀ ਵੀ ਲਾਏ ਮੈਂ ਦੇਖੋ ਉਹਦੇ ਵਿੱਚ ਟਰਾਲੀਆਂ ਦੇ ਏਸੀ ਵੀ ਲੱਗੇ ਹੋਏ ਬਾਈ। ਆ ਤਾਂ ਉਹ ਵਿਚਾਰਾ ਨਹਾ ਰਿਹਾ ਬਾਈ। ਉਹ ਮਾੜਾ ਜਿਹਾ ਇਕੱਠ ਘਟ ਗਿਆ ਉਹ ਬਾਈ, ਬੰਦੇ ਧਰਨਾ ਪੂਰਾ ਬੇਕਰਾਰ ਬਾਈ ਉੱਕਣਾ ਹੀ ਚੱਲ ਰਿਹਾ। ਆ ਬੈਠੇ ਆ ਬਾਈ ਕਿਸਾਨ ਮਜ਼ਦੂਰ ਵਾਲੇ। ਹਾਂਜੀ ਬਾਈ, ਫਾਈਨਲੀ ਆਪਾਂ ਸੰਜੂ ਬਾਈ ਦੀ ਸ਼ਾਪ ਤੇ ਪਹੁੰਚ ਗਏ। ਆਹ ਬਾਈ ਸੰਜੂ ਬਾਈ ਦੀ ਛੋਟੀ ਜਿਹੀ ਸ਼ਾਪ। ਇੱਧਰ ਆ ਬਾਈ ਸੋਨਾਲੀਕਾ ਝੋਟਾ ਖੜਾ ਹੈ ਕਿਸੇ ਦਾ, ਡੈਕ ਲੱਗਿਆ ਬਾਈ, ਫਿਰ ਵੀ ਕਰਾਉਣਾ ਹੋਣਾ ਕੋਈ ਰਿਪੇਅਰ ਰਿਪਿਊਰ। ਬਾਈ ਸੰਜੂ ਬਾਈ ਬਣਾ ਰਿਹਾ ਚਾਹ, ਡੈਕ ਬਣਾਈ ਵੀ ਇਹ ਆ, ਇਹਨਾਂ ਸਿਰਾ ਗੱਲ ਪਤਾ ਕਰਾਉਣਾ ਹੈ।
ਤਾਂ ਜਾਣਦੇ ਤਾਂ ਹੈ ਬਈ। ਚਾਹ ਵਰਗੀ ਬਣਾ ਦਾਂਗੇ, ਚਾਹ ਵਰਗੀ।
ਚਾਹ ਵਰਗਾ ਥੋੜੀ ਬਣਾਉਣਾ ਇਹਨਾਂ ਆਪਾਂ ਨੂੰ ਘਾਤਕ ਜਿਹਾ ਡੈਕ ਚਾਹੀਦਾ।
ਚਾਹ ਓਕੇ ਬਣਾਵਾਂਗੇ, ਫਿਰ ਡੈਕ ਬਣਾਵਾਂਗੇ, ਚਾਹ ਪੀ ਗਾ।
ਦੇਖੋ ਬਾਈ ਸੰਜੂ ਬਾਈ ਦੀ ਦੁਕਾਨ, ਸਪੀਕਰ ਸਪੂਕਰ ਆ ਇੱਥੇ ਬਾਈ, ਪੂਰਾ ਸਿਸਟਮ ਐਨ ਤਿਆਰ ਕਰਦਾ ਬਾਈ ਆਪੇ। ਦੇਖੋ ਬਾਈ ਖੜੀ ਆਪਣੀ ਫੋਰਡ ਐਂਡੈਵਰ, ਘੈਂਟ ਲੱਗਦੀ ਆ ਬਾਈ ਪੂਰੀ ਖੜੀ।
ਦੇਖੀ ਬਾਈ, ਚੱਲ ਜੇਗਾ ਜੀ ਡੈਕ ਤੇਰੀ।
ਹਾਂਜੀ ਬਈ, ਫਾਈਨਲੀ ਆਪਾਂ ਡੈਕ ਤਾਂ ਰੱਖਿਆ ਏ। ਪੰਦਰਾਂ ਦਿਨ ਕਹਿ ਰਿਹਾ ਬਾਈ, ਪੰਦਰਾਂ ਅਠਾਰਾਂ ਦਿਨ ਲੱਗ ਜਾਣੇ ਕਹਿੰਦਾ ਸੰਜੂ ਬਾਈ। ਬਾਕੀ ਪਹਿਲਾਂ ਵੀ ਹੋ ਸਕਿਆ ਪਹਿਲਾਂ ਵੀ ਦੇ ਦੇਣੇ, ਕਿਉਂ ਬਾਈ ਇਹ ਚੀਜ਼ਾਂ ਨੂੰ ਟਾਈਮ ਲੱਗਦੇ। ਹੁਣ ਬਕਸਾ ਬੁਕਸਾ ਤਿਆਰ ਕਰੂਗਾ, ਡੈਕ ਤਿਆਰ ਕਰੂਗਾ ਬਾਈ। ਡੈਕ ਦੀ ਜਿਹੜੀ ਲੈਂਥ ਆਪਣੀ ਸਤਾਰਾਂ ਇੰਚ ਦੀ ਹੈ ਨਾ, ਪੂਰਾ ਇੱਕ ਦੋ ਡੈਕਾਂ ਜਿੰਨਾ ਕੰਮ ਕਰੂਗਾ ਬਾਈ ਉਹ, ਜਿਹੜੇ ਦੋ ਪਲੇਟਾਂ ਲੱਗਣਗੀਆਂ ਵਾ, ਕਿਉਂ ਚਾਰ ਬੇਸਾਂ ਹੋ ਜਾਣੀਆਂ ਬਾਈ। ਬਾਕੀ ਟਾਈਮ ਤਾਂ ਲੱਗਦਾ ਇਹ ਚੀਜ਼ ਨੂੰ ਜੇ ਵਧੀਆ ਤਿਆਰ ਕਰਾਉਣੀ ਆ। ਬਾਕੀ ਬਾਈ ਉਸ ਤੋਂ ਬਾਅਦ ਜਿਹੜੀ ਪਰਫਾਰਮੈਂਸ ਰਹਿੰਦੀ ਆ, ਉਸ ਨੂੰ ਬਾਈ ਬਾਅਦ ਚੋਂ ਪਤਾ ਲੱਗੂਗੀ ਵੀ ਹਾਂ ਕਿਆ ਪਰਫਾਰਮੈਂਸ ਰਹਿੰਦੀ ਆ। ਉਹ ਹੈ ਵੀ ਚਾਰ ਬੇਸਾਂ ਹੋ ਜਾਣੀਆਂ। ਡੈਕ ਤਾਂ ਬਾਈ ਦੇਖਣ ਨੂੰ ਲੱਗਦਾ ਵੀ ਚਾਰ ਬੇਸਾਂ ਵਾਲਾ ਜੇ ਬੰਦੇ ਨੇ ਵਧੀਆ ਡੈਕ ਤਿਆਰ ਕਰਾ ਤੇ ਕਰਤੇ ਨਾ ਬਾਈ, ਜਿਹੜਾ ਮੇਨ ਤਾਂ ਐਂਪਲੀਫਾਇਰ ਹੁੰਦਾ ਜਿਹੜਾ, ਉਹ ਵਧੀਆ ਤਿਆਰ ਕਰਤੇ ਆ, ਫਿਰ ਤਾਂ ਬਾਈ ਕੋਈ ਚੱਕਰ ਨਹੀਂ, ਫਿਰ ਤਾਂ ਐਨ ਪੂਰਾ ਹੈ ਵੀ ਧੱਕ ਪਾਊਗਾ ਡੈਕ। ਬਾਕੀ ਬਾਈ ਪੇਟੀ ਆਪਾਂ ਨੇ ਵਧੀਆ ਬੋਰਡ ਦੀ ਕਿਹਾ ਵੀ ਵਧੀਆ ਬੋਰਡ ਦੀ ਤਿਆਰ ਕਰੀ, ਜਿਹੜੀ ਹਿੱਲੇ ਨਾ, ਜਿੱਕਣਾ ਦੂਈ ਬਾਈ ਟੁੱਟ ਗਈ ਸੀ, ਵੀ ਉਹ ਪ੍ਰੋਬਲਮ ਨਾ ਆਵੇ ਸਾਨੂੰ। ਬਾਕੀ ਵੀ ਹੁਣ ਤੁਹਾਨੂੰ ਦਸ ਦਸ ਬਾਰਾਂ ਦਿਨ, ਪੰਦਰਾਂ ਦਿਨ ਜਿੰਨੇ ਵੀ ਲੱਗੇ, ਉਨੇ ਦਿਨ ਟਾਈਮ ਸਾਨੂੰ ਵੇਟ ਕਰਨੀ ਪੈਣੀ ਆ। ਉਸ ਤੋਂ ਬਾਅਦ ਤੁਹਾਨੂੰ ਬਲੌਗ ਪਾਉਂਗਾ ਡੈਕ ਲਵਾ ਕੇ ਬਾਈ ਵੀ ਕਿਆ ਪਰਫਾਰਮੈਂਸ ਰਹਿੰਦੀ ਹੈ ਆਪਣਾ ਸਵਰਾਜ ਝੋਟੇ ਦੀ ਬਾਈ। ਲੈ ਦਿਓ ਲੁੱਕ ਬਣ ਜਾਣੀ ਡੈਕ ਨਾਲ। ਹੁਣ ਤਾਂ ਬਾਈ ਲੰਡਾ ਜਿਹਾ ਲੱਗ ਰਿਹਾ, ਹੁਣ ਤਾਂ ਦੇਖਣ ਨੂੰ ਸੋਹਣਾ ਨਹੀਂ ਲੱਗਦਾ ਹੈਗਾ। ਇੱਕ ਛਤਰੀ ਦੀ ਵੀ ਆ, ਛਤਰੀ ਹੋਰ ਤਰ੍ਹਾਂ ਦੀ ਲੱਗ ਰਹੀ ਵੀ ਖਾਲੀ ਖਾਲੀ ਜੀ ਨਾ ਬਾਈ, ਚਲਾਉਣ ਨੂੰ ਮਜ਼ਾ ਆ ਰਿਹਾ ਡੈਕ ਵੀ ਨਾ, ਤੁਹਾਨੂੰ ਪਤਾ ਟਰੈਕਟਰ ਚਲਾਉਣ ਨੂੰ ਵੀ ਨਹੀਂ ਜੀ ਕਰ ਰਿਹਾ ਹੈਗਾ। ਚਲੋ ਠੀਕ ਆ ਬਾਈ, ਕਰੋ ਹੁਣ ਵੇਟ ਦਸ ਪੰਦਰਾਂ ਦਿਨ, ਉਸ ਤੋਂ ਬਾਅਦ ਤੁਹਾਨੂੰ ਡੈਕ ਦੀ ਦਿਖਾਉਂਦੇ ਆ ਕਿਆ ਪਰਫਾਰਮੈਂਸ ਆਈ ਆਪਣੇ ਡੈਕ ਦੀ ਨਿਕਲ ਕੇ।